ਨਿਰਗੁਣ ਰੂਪ ਦੇ ਉਹ ਸੂਖਸ਼ਮ ਹੈ ਅਦ੍ਰਿਸ਼ ਹੈ ਸਰਗੁਣ ਰੂਪ ਦੇ ਉਹ ਦ੍ਰਿਸ਼ਮਾਨ ਹੈ ਮਕਾਨ ਦਿਖਾਈ ਦੇਂਦਾ ਹੈ ਬੁਨਿਆਦ ਨਹੀਂ ਦਿਖਾਈ ਦੇਂਦੀ ਦਰਖਤ ਦਿਖਾਈ ਦੇਂਦਾ ਹੈ ਜੜਾ ਨਹੀਂ ਦਿਖਾਈ ਦੇਂਦੀ ਸਰੀਰ ਦਿਖਾਈ ਦੇਂਦਾ ਹੈ ਆਤਮਾ ਨਹੀਂ ਦਿਖਾਈ ਦੇਂਦੀ ਸੰਸਾਰ ਦਿਖਾਈ ਦੇਂਦਾ ਹੈ ਨਿਰੰਕਾਰ ਨਹੀਂ ਦਿਖਾਈ ਦਿੰਦਾ ਇਸ ਨੂੰ ਇੰਜ ਬਿਆਨ ਕਰੀਏ ਜੋ ਮਕਾਨ ਦਾ ਗੁਪਤ ਹਿੱਸਾ ਹੈ ਉਹ ਬੁਨਿਆਦ ਹੈ ਤੇ ਜੋ ਬੁਨਿਆਦ ਦਾ ਪ੍ਰਗਟ ਹਿੱਸਾ ਹੈ ਉਹ ਮਕਾਨ ਹੈ ਜੋ ਦਰਖਤ ਦਾ ਗੁਪਤ ਹਿੱਸਾ ਹੈ ਉਹ ਉਸ ਦੀਆਂ ਜੜਾਂ ਨੇ ਔਰ ਜੋ ਜੜਾਂ ਦਾ ਪ੍ਰਗਟ ਹਿੱਸਾ ਹੈ ਉਹ ਦਰਖਤ ਹੈ जो शरीर का गुप्त हिस्सा है वो आत्मा है और जो आत्मा का प्रगट हिस्सा है वो शरीर है जो संसार का गुप्त हिस्सा है वो निरंकार है तो जो निरंकार का प्रगट हिस्सा है वो संसार है ये जो प्रगट है ये उस अदृश्य का उस अरूप का उस गुप्त का खेल है ਤਮਾਸ਼ਾ ਹੈ ਜਿਵੇਂ ਸਾਗਰ ਦੇ ਚ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਪਰ ਇਹਨਾਂ ਲਹਿਰਾਂ ਦਾ ਪੈਦਾ ਹੋਣਾ ਇਹਨਾਂ ਲਹਿਰਾਂ ਦਾ ਮਿਟਣਾ ਸਭ ਕੁਝ ਸਾਗਰ ਦੇ ਚ ਹੈ ਜਨਮ ਮਰਨ ਸੁਖ ਦੁਖ ਉਤਪਤੀ ਪਰਲ ਸਭ ਪ੍ਰਮਾਤਮਾ ਦੇ ਵਿੱਚ ਹੋ ਰਹੀ ਸਭ ਈਸ਼ਵਰ ਦੇ ਵਿੱਚ ਹੋ ਰਹੀ ਈਸ਼ਵਰ ਨੂੰ ਖੋਜਣਾ ਨਹੀਂ ਹੈ ਖੋਜਣਾ ਉਸ ਨੂੰ ਪੈਂਦਾ ਹੈ ਜੋ ਗੁੰਮ ਹੋ ਗਿਆ ਹੈ ਤੇ ਈਸ਼ਵਰ ਦੇ ਕੋਲ ਜਾਣਾ ਵੀ ਨਹੀਂ ਹੈ ਜਾਣਾ ਉਸ ਦੇ ਕੋਲ ਪੈਂਦਾ ਜਿਹੜਾ ਆਪਣੇ ਤੋਂ ਦੂਰ ਹੋ ਗਿਆ ਨਾ ਉਸ ਦੇ ਕੋਲ ਜਾਣਾ ਹੈ ਨਾ ਉਸ ਨੂੰ ਲੱਭਣਾ ਹੈ ਸਿਰਫ ਜਾਗਣਾ ਹੈ ਸੁਚੇਤ ਹੋਣਾ ਹੈ ਸਾਵਧਾਨ ਹੋਣਾ ਹੈ ਪਰਮਾਤਮਾ ਤੇ ਜ਼ਾਹਰ ਜ਼ਹੂਰ ਹੈ ਤੇ ਹਾਜ਼ਰ ਹਜ਼ੂਰ ਹੈ रवदास ने कहने हथ भी जितना तन तो दूर जा सकता है वो तो इतना भी दूर नहीं कहे रवदास हाथ पे ने सहजे हो सोई जप जप के सिर्फ इतना ही पता चलता है कि ओ मेरे कोल कि मैं उसकी तलाश करता रहा खोज करता रहा दरअसल खोज करना की है अपने आप नगा धन सोती ਦੇ ਸਦ ਜਾਗੰਦਾ ਮਨੁਕ ਦੀ ਜੀਵਨ ਚੇਤਨਾ ਸੁਤੀ ਹੋਈ ਹੋਈ ਪੂਰਨ ਤੌਰ ਤੇ ਜਾਗਈ ਹੋਈ ਨਹੀਂ ਹੈ ਇੰਜ ਕਹਿੰਦੇ ਨੇ ਅਸੀਂ ਅਧੇ ਜਾਗੇ ਹੋਇਆ ਪੂਰਨ ਜਾਗੇ ਹੋਏ ਨਹੀਂ ਸੰਸਾਰ ਦਿਖਾਈ ਦਿੰਦਾ ਹੈ ਨਿਰੰਕਾਰ ਨਹੀਂ ਭੋਜਨ ਦਾ ਰਸ ਆਉਂਦਾ ਹੈ ਭਜਨ ਦਾ ਨਹੀਂ ਵਾਹਿਗੁਰੂ ਵਾਹਿਗੁਰੂ ਕਰਦੇ ਆ ਕਿਸ ਨੂੰ ਰਸ ਆਉਂਦਾ ਨਹੀਂ ਪਰ ਭੋਜਨ ਦੀ ਬੁਰਕੀ ਪਾਈਏ ਤੋ ਰਸ ਆਉਂਦਾ ਹੈ ਰਸਨਾ ਅੱਧੇ ਜਾਗੀ ਹੋਈ ਐ ਅੱਧੇ ਸੁੱਤੀ ਹੋਈ ਐ ਅੱਖਾਂ ਅਧੀਆਂ ਜਾਗੀਆਂ ਨੇ ਅਧੀਆਂ ਸੁੱਤੀਆਂ ਹੋਈਆਂ ਨੇ ਸੰਸਾਰ ਨੂੰ ਵੇਖ ਰਹੀਆਂ ਨੇ ਨਿਰੰਕਾਰ ਨੂੰ ਨਹੀਂ ਕੰਨ ਅੱਧੇ ਜਾਗੇ ਨੇ ਅੱਧੇ ਸੁੱਤੇ ਨੇ ਇਹ ਜਗਤ ਨੂੰ ਸੁਣ ਰਹੀ ਨੇ ਗੁਰੂ ਨੂੰ ਨਹੀਂ ਸੁਣਦੇ ਨਾ ਪ੍ਰਮਾਤਮਾ ਨੂੰ ਸੁਣਦੇ ਨੇ ਸਰੀਰ ਸੰਸਾਰ ਨੂੰ ਸਪਰਸ਼ ਕਰ ਰਿਹਾ ਹੈ ਨਿਰੰਕਾਰ ਨੂੰ ਜਦ ਕੋਈ ਪੂਰਨ ਤੌਰ ਤੇ ਜਾਗ ਜਾਂਦਾ ਹੈ ਸੁਚੇਤ ਹੋ ਜਾਂਦਾ ਹੈ ਤੇ ਰਸਨਾ ਨੂੰ ਭਜਨ ਦਾ ਵੀ ਰਸ ਆਣ ਲੱਗ ਪੈਂਦਾ ਹੈ ਰਸਨਾ ਗੀਦੇ ਬੌਲਤ ਰਾਮ ਉਹ ਜੈਸੇ ਰਾਮ ਕਹਿੰਦਾ ਉਹ ਜੈਸੇ ਵਾਹਿਗੁਰੂ ਕਹਿੰਦਾ ਰਸ ਨਾਲ ਵੱਧ ਜਾਂਦਾ ਉਹ ਨੂੰ ਜੋ ਕੁਝ ਦਿਖਾਈ ਦਿੰਦਾ ਹੈ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਈ ਜਪ ਕਰਕੇ ਤਪ ਕਰਕੇ ਆਪਣੇ ਆਪ ਨੂੰ ਜਗਾਣਾ ਹੈ ਕੀਰਤਨ ਸੁਣਿਆ ਹੋਇਆ ਕੀਰਤਨ ਕੀਤਾ ਹੋਇਆ ਉਸੇ ਦਾ ਹੀ ਸਫਲ ਜਿਨੇ ਜਪਣਾ ਆਰੰਭ ਕਰ ਦਿੱਤਾ ਲੱਖ ਲੱਖ ਜਿਹੜਾ ਆਖੀਏ ਏਕ ਨਾਮ ਜਗਦੀਸ਼ ਉਸ ਇੱਕ ਦਾ ਨਾਮ ਰਸਨਾ ਨਾਲ ਜਿਸਨੇ ਜਪਣਾ ਆਰੰਭ ਕਰ ਦਿੱਤਾ ਔਰ ਉਤਨੇ ਚਿਰ ਤੱਕ ਅਰੰਭ ਜਾਰੀ ਹੈ ਜਿੰਨੇ ਚਿਰ ਤੱਕ ਤੇ ਜਾਗਿਆ ਨਹੀਂ ਜਦ ਜਾਗ ਜਾਂਦਾ ਹੈ ਰਸਨਾ ਖਾਮੋਸ਼ ਹੋ ਜਾਂਦੀ ਹੈ ਸ਼ਬਦ ਪ੍ਰਾਣਾ ਵਿੱਚ ਵਸ ਜਾਂਦਾ ਹੈ ਤਾਂ ਮੇਰੇ ਇਸ ਤਰ੍ਹਾਂ ਜਦ ਵੀ ਕਿਸੇ ਮਹਾਪੁਰਸ਼ ਨੂੰ ਆਤਮ ਗਿਆਨ ਹੋਇਆ ਉਹ ਇਸ ਗੱਲ ਤੇ ਹੈਰਾਨ ਹੋਇਆ ਪ੍ਰਾਪਤ ਕੁਝ ਵੀ ਨਹੀਂ ਹੋਇਆ ਜਿਹੜਾ ਪ੍ਰਾਪਤ ਸੀ ਉਸਦਾ ਪਤਾ ਚੱਲ ਗਿਆ ਲੱਭਿਆ ਕੁਝ ਵੀ ਨਹੀਂ ਮਿਲਿਆ ਕੁਛ ਵੀ ਨਹੀਂ ਜੋ ਮਿਲਿਆ ਹੀ ਹੋਇਆ ਸੀ ਉਸ ਦਾ ਪਤਾ ਚੱਲ ਗਿਆ ਬਸ ਆਮ ਜਗਤ ਨੂੰ ਪਤਾ ਨਹੀਂ ਹੁੰਦਾ ਕਿ ਉਹ ਮਿਲਿਆ ਹੋਇਆ ਹੈ ਜਿਸ ਨੂੰ ਅਸੀਂ ਭਗਤ ਸੰਤ ਕਹਿ ਦਿੰਦੇ ਆ ਉਹਨੂੰ ਪਤਾ ਹੈ ਕਿ ਉਹ ਤੇ ਹੱਥ ਤੋਂ ਵੀ ਨੇੜੇ ਹੈ ਉਹ ਤੇ ਹਾਜ਼ਰ ਨਾਜ਼ਰ ਹੈ ਜਦ ਕਦੀ ਇਸ ਤਰ੍ਹਾਂ ਦੀ ਉਪਲਬਧੀ ਕਿਸੇ ਨੂੰ ਹੁੰਦੀ ਹੈ ਉਸ ਨੂੰ ਹੈਰਾਨਗੀ ਵੀ ਹੁੰਦੀ ਹੈ ਕਿ ਮੈਂ ਜਗਤ ਨੂੰ ਦੱਸਾਂ हकीकत ए है असलियत ए है और कभी कर्मकांड तो उच्चे उठने की कोशिश करो पर कबीर एक मायूसी जाहिर कर ने राम रतन धन पाए के कबीरा गांठ न खोल नहीं पटन नहीं पारखो नहीं गाहक ਨਹੀਂ ਮਉਤ ਕਬੀਰ ਕਹਿੰਦੇ ਨੇ ਕਿ ਰਾਮ ਨਾਮ ਦਾ ਹੀਰਾ ਲਬ ਹੈ ਅਜੀਬੋ ਗਰੀਬ ਅਵਸਥਾ ਦੀ ਪ੍ਰਾਪਤੀ ਹੋ ਗਈ ਹੈ ਇਹ ਹੀਰਾ ਹੁਣ ਮੈਂ ਦੇਣਾ ਚਾਹੁੰਦਾ ਵੇਚਣਾ ਚਾਹੁੰਦਾ ਕਹਿੰਦੇ ਨੇ ਸੰਸਾਰ ਦਾ ਜਦ ਧਨ ਕਿਸੇ ਨੂੰ ਪ੍ਰਾਪਤ ਹੋਵੇ ਛੁਪਾਉਣ ਦੀ ਕੋਸ਼ਿਸ਼ ਕਰਦਾ ਹੈ ਪਰ ਜਦਕਿ ਰੱਬੀ ਦੌਲਤ ਮਿਲਦੀ ਉਸ ਨੂੰ ਉਸ ਦੇ ਅੰਦਰ ਇੱਕ ਦਸਨ ਦੀ ਭੁਖ ਪੈਦਾ ਹੋ ਜਾਂਦੀ ਕਿ ਮੈਂ ਬਾਕੀਆਂ ਨੂੰ ਵੀ ਦਸਾਂ ਹਰ ਮਨੁੱਖ ਇੱਕ ਬਹੁਤ ਵੱਡੀ ਖਾਨ ਹੈ ਹੀਰੇ ਤੇ ਰਤਨਾਂ ਦੀ ਸਾਰੇ ਪਹਾੜਾਂ ਦੇ ਸੋਨਾ ਚਾਂਦੀ ਨਹੀਂ ਆਉਂਦਾ ਤੇ ਸਮੁੰਦਰ ਦੀ ਸਾਰੀ ਥਾਂ ਦੇ ਉੱਤੇ ਹੀਰੇ ਮੋਤੀ ਨਹੀਂ ਹੁੰਦੇ ਪਰ ਹਰ ਜੀਵਨ ਦੇ ਅੰਦਰ ਪ੍ਰਭੂ ਦਾ ਨਾਮ ਹੈ ਨਵਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੈਂ ਇਸ ਗਾਥਾ ਬਿਸਰਾਮ कोई भी जीवन खाली नहीं कि उसके अंदर परम जीवन ना हो परम आनंद ना हो कबीर कहने मैं तलाश कर रहा हूं उस मंडी दी, उस बाजार दी, जिथे हीरे बिकते मैं बेचना चाहता। राम रतन धन पाए के कबीरा गांठ न खोल नहीं पटन पटन बाजार में ਆਪ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਕਿੱਥੇ ਵੇਚਾਂ ਹੁਣ ਹੀਰਾ ਤੇ ਜ਼ੌਹਰੀ ਬਾਜ਼ਾਰ ਦੇ ਵਿੱਚ बिकੇਗਾ ਨਾ ਹੀਰਿਆਂ ਦੀ ਮੰਡੀ 'ਚ बिकੇਗਾ ਨਾ ਸਬਜ਼ੀ ਮੰਡੀ 'ਤੇ ਹੀਰੇ ਨਹੀਂ ਵੇਚੀਦੇ ਔਰ ਸਬਜ਼ੀ ਮੰਡੀ 'ਤੇ ਸਬਜ਼ੀ ਖਰੀਦਣ ਦੇ ਗਰਾਹਕ ਆਣਗੇ ਗਾਜਰਾ ਮੂਲੀਆਂ ਲੈਣ ਵਾਲੇ ਆਣਗੇ ਸਬਜ਼ੀ ਲੈਣ ਵਾਲੇ ਆਣਗੇ ਕੋਈ ਹੀਰੇ ਲੈਣ ਵਾਲੇ ਥੋੜੀ ਆਣਗੇ कबीर कहते हीरा कोल है वेचना चाहना जो अगमी दौलत मैनू मिली है मैं दसना चाहना जो अगमी रस मैनू मिले है मैं जगत को समझा चाहना हीरा मिले है बेचना चाहना मंडी कोई नहीं पता मंडी की है सत्संग हर शहर सत्संग नहीं होगा ਹਰ ਜਗ੍ਹਾ ਸਤਸੰਗ ਨਹੀਂ ਹੁੰਦਾ ਗਲੀ ਗਲੀ ਵਿੱਚ ਮੰਦਰ ਹਨ ਸਤਸੰਗ ਕਿਧਰੇ ਕਿਧਰੇ ਗਲੀ ਗਲੀ ਵਿੱਚ ਗੁਰਦੁਆਰੇ ਨੇ ਸਤਸੰਗ ਕਿਧਰੇ ਸੁਨੀਆਂ ਪਈਆਂ ਨੇ ਮਸਜਿਦਾਂ ਖੱਲੀ ਪੈ ਨੇ ਮੰਦਰ ਯਾ ਕਿਧਰੇ ਇੱਕ ਕਰ ਪੁਜਾਰੀ ਵਿਚਾਰਾ ਬੈਠਾ ਤੇ ਘੜਿਆਲ ਵਜਾ ਰੇ ਕੁਛ ਵੀ ਨਹੀਂ ਟੇਪਾਂ ਚੱਲਦੀਆਂ ਪਈਆਂ ਹੁਣ ਮਸ਼ੀਨ ਬੰਦ ਵੀ ਕਰੇ ਹੁਣ ਮਸ਼ੀਨ ਕੀਰਤਨ ਕਰੇ ਕਿਉਂਕਿ ਮਨੁੱਖ ਵੀ ਮਸ਼ੀਨ ਦੇ ਕੀਰਤਨ ਕਰਨਾ ਆਉਂਦਾ ਹੈ ਚਲੋ ਹੋਇਆ ਘਰ ਵਿੱਚ ਬੈਠ ਕੇ ਸੁਣ ਲਿਆ ਪਰ ਹੁਣ ਸਤਸੰਗ ਦੇ ਵਿੱਚ ਵੀ ਮਸ਼ੀਨਾਂ ਚੱਲਦੀਆਂ ਨੇ ਵੈਰਾਸ ਸਾਹੂ ਦਾ ਪਾਕ ਟੇਪ ਲਾ ਲਓ ਆਸਾ ਦੀਵਾਰ ਦਾ ਕੀਰਤਨ ਟੇਪ ਲਾ ਲਓ ਸੁਣੋ ਹਰ ਕਿਸੇ ਹੱਦ ਤੱਕ ਮਨੁੱਖ ਵੀ ਮਸ਼ੀਨ ਹੁੰਦਾ ਜਾ ਰਿਹਾ ਹੈ ਜੇ ਸਾਰਾ ਦਿਨ ਹੀ ਟੇਪ ਰਿਕਾਰਡਰ ਦੇ ਅੰਦਰ ਕੀਰਤਨ ਚੱਲਦਾ ਰਹੇ ਸਾਰੀ ਜ਼ਿੰਦਗੀ ਚੱਲਦਾ ਰਹੇ ਤਾਂ ਟੇਪ ਰਿਕਾਰਡਰ ਨੇ ਕੋਈ ਭ੍ਰਮ ਗਏ ਨਹੀਂ ਹੋ ਜਾਣਾ ਬਸ ਮਨੁੱਖ ਵੀ ਇਸ ਤਰ੍ਹਾਂ ਦਾ ਹੀ ਹੋ ਜਾਏਗਾ ਇਹ ਵੀ ਮਨਸਕਲ ਮਸ਼ੀਨ ਨਹੀਂ ਹੈ ਉਹ ਮਸ਼ੀਨ ਦੀ ਤਰ੍ਹਾਂ ਕਿ ਯੰਤਰ ਦੀ ਤਰ੍ਹਾਂ ਸਭ ਕੁਝ ਹੋ ਰਿਹਾ ਹੈ ਜਾਗਰਤਾ ਨਹੀਂ ਹੈ ਸੁਚੇਤਪਣਾ ਨਹੀਂ ਹੈ ਪ੍ਰਭ ਕੀ ਉਸਤਤ ਕਰੋ ਸੰਤ ਮੇਂ ਸਾਵਧਾਨ ਇਕਾਗਰ ਚੀ जड़ा कम जितना कीमती होवे अहम होवे खास होवे उस विच उतनी एकाग्रता चाहिए उतनी गहराई चाहिए उतना ध्यान चाहिए धर्म का तो मतलब ही है ध्यान साधना गुरु उस ध्यान नहीं है तो अ धर्म की यात्रा शुरू नहीं होगी कबीर हैं कोई पटन ही नहीं है कोई बाजार ही नहीं है हिंदुस्तान दो इतिहासक शहर ने एक आगरा ਜੈਪੁਰ ਇਹਨਾਂ ਦੋ ਸ਼ਹਿਰਾਂ ਦੇ ਵਿੱਚ ਬਾਜ਼ਾਰ ਨੇ ਉਹਨਾਂ ਦਾ ਨਾਂ ਹੈ ਜੋਹਰੀ ਬਾਜ਼ਾਰ ਆਗਰੇ ਦਾ ਜੋਹਰੀ ਬਾਜ਼ਾਰ ਅਕਬਰ ਨੇ ਬਣਵਾਇਆ ਸੀ ਜੈਪੁਰ ਦਾ ਜੋਹਰੀ ਬਾਜ਼ਾਰ ਮਹਾਰਾਜਾ ਜੈ ਸਿੰਘ ਨੇ ਬਣਵਾਇਆ ਸੀ ਅਕਬਰ ਦੇ ਸਮੇਂ ਰਾਜਾ ਜੈ ਸਿੰਘ ਦੇ ਸਮੇਂ ਇਹਨਾਂ ਦੋ ਬਾਜ਼ਾਰਾਂ ਦੇ ਵਿੱਚ ਜੋਰੀਆਂ ਦੀ ਖਰੀਦੋ ਖਰੀਦੋ ਦਾ ਕੰਮ ਸ਼ੁਰੂ ਹੋਇਆ ਬਈ ਸਿਰਫ ਦੀਰੇ ਅਜ ਤਾਂ ਪੰਨੇ ਲਾਲ ਮੂਮੇ ਨੀਲਮ ਜਵਾਰਾਤ ਪੰਨੇ ਜੋਰੀ ਬਾਜ਼ਾਰ ਆਗਰੇ ਦੇ ਜੋਰੀ ਬਾਜ਼ਾਰ ਦੇ ਇੱਥੇ ਅੱਜ ਕੱਲ ਚਮੜਾ ਹੀ ਵਿਕਦਾ ਹੈ ਜਾਂ ਮੋਟਾ ਮਾਸ ਵਿਕਦਾ ਹੈ ਜੋਰੀਆਂ ਦੀ ਦੁਕਾਨਾਂ ਕੋਲ ਜੈਪੁਰ ਦਾ ਜਿਹੜਾ ਜੋਰੀ ਬਾਜ਼ਾਰ ਹੈ ਉੱਥੇ ਹੀਰੀਆਂ ਦੀ ਖੇਲੋ ਦਾ ਪ੍ਰੋਖਟ ਹੁੰਦੀ ਉੱਥੇ سلسلہ ਹੈ ਪਰ ਇਤਨਾ ਵੱਡਾ ਇਹ ਦੇਸ਼ ਹੈ ਹੀਰੀਆਂ ਦੀ ਮੰਡੀ ਹੀਰੀਆਂ ਦਾ ਬਾਜ਼ਾਰ ਕਿਧਰੇ ਕਿਧਰੇ ਹਰ ਥਾਂ ਤੇ ਨਹੀਂ ਹਰ ਜਗ੍ਹਾ ਨਹੀਂ ਹਰ ਸ਼ਹਿਰ ਦੇ ਸਬਜ਼ੀ ਮੰਡੀ ਜ਼ਰੂਰ ਹੈ ਕਪੜਾ ਮਾਰਕੀਟ ਹੈ ਲੋਹਾ ਮੰਡੀ ਹੈ ਲੱਕੜ ਮੰਡੀ ਹੈ ਹਰ ਸ਼ਹਿਰ ਵਿੱਚ ਹੀਰੀਆਂ ਦੀ ਮੰਡੀ ਨਹੀਂ ਹੈ ਜਹਰੀ ਬਾਜ਼ਾਰ ਨਹੀਂ ਹੈ ਕਬੀਰ ਕਹਿੰਨ ਜਿਹੜਾ ਹੀਰਾ ਕੋਲ ਹੈ ਵੇਚਣਾ ਚਾਹਨਾ ਪਰ ਪਟਣ ਨਹੀਂ ਹੈ ਬਾਜ਼ਾਰ ਨਹੀਂ ਹੈ ਜਿੱਥੇ ਗਾਜਰਾ ਮੋਲੀਆਂ ਪਈਆਂ बिकਦੀਆਂ ਨੇ ਮੈਂ ਉੱਥੇ ਹੀ ਹੀਰਾ ਲੈ ਕੇ ਬੈਠ ਜਾਵਾਂ ਵੇਚਣ ਨੂੰ ਇਥੇ ਮੂੜਕਾ ਹੋਵੇ ਜੀ ਤੇ ਮੂਰਖਤਾ ਹੋਵੇ ਹਰ ਜਗ੍ਹਾ ਜਿੱਤੇ ਸੱਚ ਦੀ ਗੱਲ ਨਹੀਂ ਕੀਤੀ ਜਾ ਸਕਦੀ ਪ੍ਰਮਾਤਮਾ ਦੀ ਗੱਲ ਨਹੀਂ ਕੀਤੀ ਜਾ ਸਕਦੀ ਜਿੱਥੇ ਕੋਈ ਸਰੋਤਾ ਹੀ ਨਹੀਂ ਕੋਈ ਚਾਹਤ ਹੀ ਨਹੀਂ ਕੋਈ ਤੜਪ ਹੀ ਨਹੀਂ ਉਥੇ ਕੀ ਧਿਆਨ ਕਰਨਾ तो कबीर में कोई मंडी ही नहीं है नहीं पटन आप कहें भ्रमण करद्या करद कदी कदाई कर मंडी मिल जाती है पटन लग बाजार लग दुनिया का भ्रमण करते करते किसी शहर के सत्संग लग तो कबीर केंद्र खुशी हो जाती है मैं मंडी लग पाई है ਪਰ ਆਕਤੰਨੇ ਮੇਰੀ ਖੁਸ਼ੀ ਇਕਦਮ ਮਾਇੂਸੀ ਵਿੱਚ ਬਦਲ ਜਾਂਦੀ ਹੈ ਕਿਉਂ ਨਹੀਂ ਪਟਣ ਨਹੀਂ 파ਰਖੋ ਪਟਣ ਤੇ ਲਭ ਪਿਆ ਹੈ ਬਾਜ਼ਾਰ ਤੇ ਲਭ ਪਿਆ ਹੈ ਪਰ ਉੱਥੇ ਜਿਹੜੇ ਆਉਂਦੇ ਨੇ 파ਰਖੋ ਨਹੀਂ ਨਹੀਂ ਰਿਆਂਦੇ ਸਮਝ ਕੁਝ ਵੀ ਨਹੀਂ ਆਰ ਇਹਨੇ ਮੰਦਰਾਂ ਵਿੱਚ ਭਗਵਾਨ ਦੀ ਕੋਈ ਸਮਝ ਨਹੀਂ ਆਰ ਇਹਨੇ ਗੁਰਦੁਆਰਿਆਂ ਵਿੱਚ ਗੁਰੂ ਦਾ ਕੋਈ ਬੋਧ ਨਹੀਂ ਪੜ ਰਹਿ ਨੇ ਨਮਾਜ਼ ਮਸਜਿਦਾਂ ਦੇ ਚ ਖੁਦਾ ਦੀ ਕੋਈ ਸਮਝ ਨਹੀਂ ਖੁਦਾ ਦਾ ਕੋਈ ਗਿਆਨ ਨਹੀਂ ਜਦੋਂ ਪਾਰਖੂ ਹੀ ਕੋਈ ਨਹੀਂ ਜੇ ਜਦੋਂ ਪਾਰਖੂ ਕੋਈ ਨਹੀਂ ਤਾਂ ਹੀਰਾ ਮਿੱਟੀ ਔਰ ਕੀ ਹੈ ਜਦੋਂ ਪਾਰਖੂ ਹੀ ਨਹੀਂ ਹੈ ਤਾਂ ਹੀਰਾ ਕੱਚਾ ਹੈ ਔਰ ਕੀ ਹੈ ਜੈਪੁਰ ਦੇ ਜੋਰੀ ਬਾਜ਼ਾਰ ਦੇ ਚ ਇਕ ਸੁੰਦਰੀ ਦੀ ਦੁਕਾਨ ਹੈ ਉਹ ਹੀਰੇ ਮੋਤੀਆਂ ਦਾ ਕੰਮ ਕਰਦਾ ਤੇ ਜਿਹੜੇ ਇੱਕ ਦਿਨ ਮੈਂ ਜੈਪੁਰ ਰਾਜਾ ਪਾਰਗ ਦੇ ਗੁਰਦੁਆਰੇ 14 ਰਤਨਾਂ ਦੀ ਕਥਾ ਸੁਣੀ ਤੇ ਮੈਨੂੰ ਕਹਿ ਲੱਗਾ ਗਏ ਨੇ ਜੀ ਇਹ ਰਤਨ ਤੁਸੀਂ ਵੇਖੇ ਨੇ ਮੇਰੇ ਖਣੇ ਵਿਸ਼ੇਸ਼ ਰੂਪ ਵਿੱਚ ਇਹ ਨਾ ਹੁੰਦੇ ਨੇ ਨਾ ਰਤਨ हीरा है लाल है पन्ना है मूंगा है नीलम है जवाहर है मोती इस तरह की गिणती न बन दी मैं कह लगे ये तुम देखे ने मैंने सारे नहीं देख कह लगे अज वक्त कडो मैं थोन दुकान पर लै जना अपने सारे दिखा दा मेरे को सारे ही अस यही कम करते हैं साड़ा यही धंधा है उसकी दुकान पुखराज नहीं पड़ोस की दुकान तो मंगा कह मैंने दिखाया बाकी सारे रतन दिखाए जो कीमत दसदा गया मैं हैरान होंगे गया पूरा बाजार जहरी बाजार है कबीर कहने हीरा लेके मैं बैठ गया कोई पारख नहीं है किसी ने समझ ही नहीं, है। नहीं पटन नहीं पारख मैं दोहरा दया आ रहे लोग मस्जिदों खुदा की कोई समझ नहीं है रहे लोग गुरुद्वार गुरु का कोई बोध नहीं बड़ी भीड़ जा रही है मंदिर भगवान का कोई ज्ञान नहीं कुछ भी समझ नहीं नहीं पटन नहीं खो आप केंद्र ने कदी कदाई भरमन करदे करद ਉਸੇ ਬਾਜ਼ਾਰ ਵਿੱਚ 파ਰਖੋ ਵੀ ਮਿਲ ਜਾਂਦੇ ਸਮਝ ਪਤਾ ਹੈ ਸਤ ਕੀ ਹੈ ਸੰਤੋਖ ਕੀ ਹੈ ਦਇਆ ਕੀ ਹੈ પ્રેમ ਕੀ ਹੈ ਨਿਰਵੈਰ ਜਜ਼ਬੇ ਕੀ ਹੈ ਸਮਦ੍ਰਿਸ਼ਟੀ ਕੀ ਹੈ ਚਰਚੈ ਹੋਰ ਇਹ ਸਤ ਦੀ ਸੰਤੋਖ ਦੀ ਸਮਦ੍ਰਿਸ਼ਟੀ ਦੀ ਦਇਆ ਦੀ ਨਿਰਵੈਰਤਾ ਦੀ ਨਿਰਭੈਤਾ ਦੀ ਪਰ ਇਹ ਦੇਵੀ ਗੁਣ ਹਨ ਕੀ ਸਮਝ ਕੁਝ ਵੀ ਨਹੀਂ ਸੂਰਜ ਆਪਣਾ ਚਾਨਣਾ ਵੰਡਦਾ ਹੈ ਕਿਰਨਾਂ ਦੇ ਰਾਹੀਂ ਪਰਮਾਤਮਾ ਦਾ ਪ੍ਰਕਾਸ਼ ਮਨੁੱਖ ਦੇ ਹਿਰਦੇ ਵਿੱਚ ਫੈਲਦਾ ਹੈ ਗੁਣਾ ਦੇ ਰਾਹੀਂ ਔਰ ਜੈਸੇ ਜੈਸੇ ਮਨੁੱਖ ਦੇ ਅੰਦਰ ਗੁਣ ਵੱਧਦੇ ਨੇ ਵੈਸੇ ਵੈਸੇ ਰੱਬੀ ਚਾਨਣਾ ਵੰਡਦਾ ਹੈ ਧਾਰਮਿਕ ਮਨੁੱਖ ਦੀ ਪਛਾਣ ਗੁਣਾਂ ਕਰਕੇ ਇਹ ਵਿੱਚ ਕਿੰਨੀ ਕਦਾਇਆ ਹੈ ਇਹ ਵਿੱਚ ਕਿੰਨਾ ਕੁ ਪ੍ਰੇਮ ਹੈ ਇਹਦੀ ਦ੍ਰਿਸ਼ਟੀ ਵਿੱਚ ਕਿੰਨੀ ਸਮਾਨਤਾ ਹੈ ਇਕ ਕਿੰਨਾ ਕੁ ਨਿਰਵੈਰ ਹੈ ਕਿੰਨਾ ਕੁ ਨਿਰਭੈ ਹੈ ਇੰਨਾ दैवी ਗੁਣਾ ਦੇ ਪੈਮਾਨੇ ਨਾਲ ਹੀ ਨਾਪਣਾ ਪੈਂਦਾ ਹੈ ਇਹ ਮਨੁੱਖ ਕਿੰਨਾ ਕੁ ਧਾਰਮਿਕ ਹੈ ਹੋਰ ਕਿਸ ਤਰ੍ਹਾਂ ਨਾਪੋਗੇ ਚਾਨਣਾ ਸਾਰੇ ਦਾ ਸਾਰਾ ਸੂਰਜ ਦਾ ਹੈ ਗੁਣ ਸਾਰੇ ਦੇ ਸਾਰੇ ਪ੍ਰਮਾਤਮਾ ਦੇ ਨੇ ਸਭ ਗੁਣ ਤੇਰੇ ਮੈਂ ਨਹੀਂ ਕੋ ਗੁਣ ਤੇ ਸਾਰੇ ਉਸ ਦੇ ਨੇ ਰੋਸ਼ਨੀ ਇੱਥੇ ਗੁਰਦੋਰਾ ਹਾਲ ਦੇ ਛੋਰੀਏ ਪਰ ਰੋਸ਼ਨੀ ਤੇ ਸਾਰੀ ਸੂਰਜ ਦੀ ਗੁਣ ਸਾਰੇ ਹੀ ਪ੍ਰਮਾਤਮਾ ਦੇ ਨੇ ਤਵੇਲ ਕਹਿੰਦੇ ਨੇ ਭਰਮਣ ਕਰਦੇ ਆ ਕਰਦੇ ਆ ਖੁਸ਼ੀ ਹੋ ਗਈ ਇੱਕ ਦਿਨ ਕਿ ਬਾਜ਼ਾਰ ਵੀ ਲੱਭ ਪਿਆ ਤੇ 파ਰਖੋ ਵੀ ਲੱਭ ਪਿਆ ਉਹਨੂੰ ਸਮਝ ਆਇਆ ਸੰਦਰਸ਼ਟੀ ਕਿਸ ਨੂੰ ਕਹਿੰਦੇ ਨੇ ਦਇਆ ਕੀ ਹੈ ਗਿਆਨ ਕੀ ਹੈ ਵਿਗਿਆਨ ਕੀ ਹੈ निर्वैरता की है निर्भयता की है शील की है संजम की है ग्राहक सिर्फ है। आया ही नहीं बाजार बेचू परख भी है समझ है तो कबीर कहते मन खुश हो जाता है चलो मिल खो मिल ने संगीत को गा कोई गा रहा हो कोई आलाप कर रहा है ਪਰ ਜਦ ਕੋਈ ਸੰਗੀਤਕਾਰ ਕਿਸੇ ਸੰਗੀਤਕਾਰ ਨੂੰ ਦਾਦ ਦਿੰਦਾ ਹੈ ਉਸ ਨੂੰ ਜਿਹੜੀ ਰੂਹਾਨੀ ਖੁਸ਼ੀ ਆਉਂਦੀ ਹੈ ਦੂਜਿਆਂ ਦੇ ਸਿਰ ਹਿਲਾਉਣ ਨਾਲ ਨਹੀਂ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਸੰਗੀਤ ਹੈ ਕੀ ਵਾਸਤਵਿਕ ਰਾਗ ਹੈ ਕੀ ਕੁਝ ਬੋਲਾਂ ਨੂੰ ਕੁਝ ਅੱਖਰਾਂ ਨੂੰ ਤਰਤੀਬ ਦੇ ਲਈਏ ਤਾਂ ਕਵਿਤਾ ਦਾ ਜਨਮ ਹੋ ਜਾਂਦਾ ਹੈ ਆਵਾਜ਼ ਨੂੰ ਤਰਤੀਬ ਦੇ ਦਈਏ ਤਾਂ ਸੰਗੀਤ ਦਾ ਜਨਮ ਹੋ ਜਾਂਦਾ ਹੈ ਔਰ ਜ਼ਿੰਦਗੀ ਦੇ ਹਰ ਕਰਮ ਨੂੰ ਤਰਤੀਬ ਦੇ ਦੇਈਏ ਤਾਂ ਭਗਤੀ ਦਾ ਜਨਮ ਹੋ ਜਾਂਦਾ ਪੁੱਠਣਾ ਬੈਠਣਾ ਖਾਣਾ ਪੀਣਾ ਸੌਣਾ ਜਾਗਣਾ ਸਾਰਾ ਤਰਤੀਬ ਦੇ ਚੱਲ ਜਾ ਸਾਰਾ ਮਰਿਆਦਾ ਦੇ ਚੱਲ ਜਾ ਆਵਾਜ਼ ਨੂੰ ਮਰਿਆਦਾ ਵਿੱਚ ਕਰਨਾ ਸਾਧਨਾ ਦੀ ਲੋੜ ਹੈ ਬੋਲਾਂ ਨੂੰ ਤਰਤੀਬ ਦੇ ਵਿੱਚ ਕਰਨਾ ਸਿੱਖਣਾ ਪੈਂਦਾ ਹੈ ਮਿਹਨਤ ਕਰਨੀ ਪੈਂਦੀ ਹੈ ਜ਼ਿੰਦਗੀ ਦੇ ਹਰ ਕਰਮ ਨੂੰ ਤਰਤੀਬ ਦੇ ਵਿੱਚ ਕਰਨਾ ਅਭਿਆਸ ਕਰਨਾ ਪੈਂਦਾ ਹੁਜ ਨਹੀਂ ਹੁੰਦਾ ਤੋ ਕਬੀਰ ਕਹਿੰਦ ਨੇ ਖੁਸ਼ੀ ਹੋ ਜਾਂਦੀ ਏ ਜਦ ਕਦੀ ਕੋਈ ਪਾਰਖ ਵੀ ਲੱਭ ਪੈਂਦਾ ਗੱਲ ਨੂੰ ਸਮਝ ਲੈ ਪਤਾ ਹੈ ਪਰ ਕਬੀਰ ਕਹਿੰਦ ਨੇ ਖੁਸ਼ੀ ਮੇਰੀ ਫਿਰ ਨਿਰਾਸ਼ਾ ਦੇ ਵਿੱਚ ਬਦਲ ਗਈ ਕਿਉਂ ਪਾਰਖ ਹੈ ਗ੍ਰਾਹਕ ਨਹੀਂ ਹੈ ਲੈਣਾ ਨਹੀਂ ਚਾਹੁੰਦਾ ਸਮਝਦੇ ਹੈ ਨਹੀਂ ਪਟਣ ਨਹੀਂ ਪਾਰਖ ਨਹੀਂ ਗਾਹਕ ਉਹ ਗ੍ਰਾਹਕ ਨਹੀਂ ਹੈ ਪਾਰਖੂ ਤੇ ਹੈ समझ तो है गल पर इस अंदर ग्राहकता नहीं है तड़प नहीं है खिच नहीं है लैण की इच्छा नहीं है आप कहते ने कदी कदाई किसे सत्संग किसी शहर मंडी देखदा पारख भी लग पे है, ग्राहक भी लगते पे लहना चाहता है तो अंदर लैण की भी तड़प रहा है ਉਹ ਜਿੰਦਰ ਲੈਣ ਦੀ ਵੀ ਖੁਚ ਹੈ ਉਹ ਲੈਣਾ ਵੀ ਚਾਹੁੰਦਾ ਹੈ ਉਹ ਪ੍ਰਾਪਤ ਵੀ ਕਰਨਾ ਚਾਹੁੰਦਾ ਹੈ ਤਾਂ ਭਗਤ ਜੀ ਕਹਿੰਦੇ ਨੇ ਬਹੁਤ ਮਨ ਖੁਸ਼ ਹੁੰਦਾ ਹੈ ਤੇ ਗ੍ਰਾਹਕ ਵੀ ਲੱਗਦੇ ਪਰ ਆਪ ਤੋਂ ਕਹਿੰਦੇ ਨੇ ਮੇਰਾ ਦੁੱਖ ਆਪਣੀ ਥਾਂ ਤੇ ਗ੍ਰਾਹਕ ਤੇ ਲੱਗਿਆ ਪਰ ਮੁੱਲ ਨਹੀਂ ਦੇਣਾ ਚਾਹੁੰਦਾ ਮੁਫਤ ਵਿੱਚ ਮੰਗਦਾ ਹਰ ਚੇ सूद ਬਰਾਇਅਤ ਦੇਰ ਨਾ ਪਾਇਆ ਕਹਿੰਦੇ ਜਿਹੜੀ ਚੀਜ਼ ਛੇਤੀ ਮਿਲ ਜਾਏ ਬਿਨਾਂ ਮਿਹਨਤ ਦੇ ਮਿਲ ਜਾਏ ਉਹ ਕੋਈ ਖਾਸ ਨਹੀਂ ਹੁੰਦੀ ਪਹਾੜ ਦੇ ਉੱਪਰ ਬੀਟੀਆਂ ਪੱਥਰੋਂ ਜ ਮਿਲ ਜਾਣਗੇ ਹੀਰੇ ਤੇ ਲੱਭਣੇ ਪੈਂਦੇ ਸੰਖ ਤੇ ਸਿੱਪੀਆਂ ਸਾਦਰ ਦੇ ਕੰਡੇ ਉਜ ਲੱਭ ਪੈਂਦੀਆਂ ਨੇ ਮੋਤੀ ਤੇ ਗਹਿਰੇ ਤਲ ਦੇ ਚੋਂ ਲੱਭਣੇ ਪੈਂਦੇ ਜੇ ਛੇਤੀ ਮਿਲ ਜਾਏ ਜਲਦੀ ਮਿਲ ਜਾਏ ਉਹ ਚੀਜ਼ ਕੋਈ ਖਾਸ ਨਹੀਂ ਹੁੰਦੀ ਇਕ ਰੱਬ ਹੀ ਨਹੀਂ ਹੈ कबीर ने पारखो भी लपते है ग्राहक भी लपते, है समझ भी है उसमें लेना भी चाहता है मुल नहीं लगा नहीं गाहक नहीं मोल इत तो तो कबीर को फिर मुल की है तो दस दो मुल की है तो आप केंद्र ने कंचन स्यों नहीं तोल, मन दे राम लिया है मोल ਮਨ ਆਪਣੀ ਸੋਚਣੀ ਮਨ ਆਪਣੇ ਵਿਚਾਰ ਮਨ ਆਪਣੀ ਚਿਤਵਨੀ ਇਹ ਭੇਦ ਕਰ ਦੇ ਮਨੁੱਖ ਦੇ ਵਿਚਾਰਾਂ ਵਿੱਚ ਵਾਸ਼ਨਾ ਹੈ ਹੰਕਾਰ ਹੈ ਲੋਭ ਹੈ ਇਹ ਭੇਦ ਕਰ ਦੇ ਗੁਰੂ ਦੇ ਵਿਚਾਰਾਂ ਵਿੱਚ ਕਰਤਾਰ ਹੈ ਪ੍ਰੇਮ ਹੈ ਦਇਆ ਹੈ ਸੀਲ ਹੈ ਸੰਜਮ ਹੈ ਇਹ ਅਦਲਾ ਬਦਲੀ ਕਰਨੀ ਪਏਗੀ ਗ੍ਰਾਹਕ ਹੀ ਕਰਦਾ ਹੈ ਕੁਝ ਪੈਸੇ ਦਿੰਦਾ ਹੈ ਵਸਤੂ ਲੈ ਲੈਂਦਾ ਇਥੇ ਆਪਣੀ ਮਤ ਭੇਦ ਕਰ ਲੈ ਗੁਰੂ ਦੀ ਮਤ ਲੈ ਜਾ ਗੁਰੂ ਦੀ ਮਤ ਦੇ ਚ ਗਿਆਨ ਹੈ ਤੇਰੀ ਮਤ ਵਿੱਚ ਅ ਗਿਆਨ ਹੈ ਗੁਰੂ ਦੀ ਮਤ ਦੇ ਚ ਪ੍ਰੇਮ ਹੈ ਤੇਰੀ ਮਤ ਵਿੱਚ ਘਿਰਣਾ ਹੈ ਗੁਰੂ ਦੀ ਮਤ ਦੇ ਚ ਸਮ ਦ੍ਰਿਸ਼ਟੀ ਹੈ ਤੇਰੀ ਮਤ ਦੇ ਚ ਵਿਤਕਰੇ ਨੇ ਗੁਰੂ ਦੀ ਮਤ ਦੇ ਚ ਭਗਤੀ ਹੈ ਤੇਰੀ ਮਤ ਦੇ ਚ ਨਾਸਤਿਕਤਾ ਹੈ ਗੁਰੂ ਦੀ ਮਤ ਦੇ ਚ ਨਿਰਵੈਰਤਾ ਹੈ ਨਿਰਭੈਤਾ ਹੈ ਤੇਰੀ ਮਤ ਦੇ ਚ ਵੈਰ ਵਿਰੋਧ ਨੇ ਇਹ ਮਤ ਬੇਟਕਰ ਗੁਰੂ ਦੀ ਮਤ ਲੈ ਲੈ ਪਰ ਗ਼ਜ਼ਬ ਦੀ ਗੱਲ ਹੈ ਮਨੁਕ ਕੋੜੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ। ਕਿ ਕੋੜੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ ਆਪਣੀ ਗੰਦੀ ਮਤ ਦੇ ਕੇ ਵੀ ਉਜਵਲ ਮਤ ਗੁਰੂ ਦੀ ਨਹੀਂ ਲੈਣਾ ਚਾਹੁੰਦਾ ਜਦ ਕਈ ਗੁਰੂ ਕਹਿੰਦਾ ਗੁਰ ਕੀ ਮਤ ਤੂ ਲੈ ਇਆਨੇ। ਭਗਤ ਬਿਨਾ ਬਹੁ ਡੂਬੇ ਸੈਨੇ ਪਰਿਖਸ਼ਰ ਤੇ त्यागे ਮਨ ਕੀ ਮਥੜੀ। ਵਿਸਾਰੇ ਦੂਜਾ ਭਾਉ ਜੀਓ ਧਨ ਅਰਪਣ ਕਰਨਾ ਅਨ ਅਰਪਣ ਕਰਨਾ ਵਸਤਰ ਅਰਪਣ ਕਰਨੇ ਸੋਨਾ ਚਾਂਦੀ ਅਰਪਣ ਕਰਨਾ ਇਹ ਸਭ ਕੁਝ ਇਸ ਵਾਸਤੇ ਹੈ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਜਾਜ ਨਾ ਪਵੇ ਪਹਿਲੇ ਪਹਿਲੇ ਬੱਚਾ ਪੂਰਨਿਆਂ ਤੇ ਲਿਖਦਾ ਪੂਰਨੇ ਪਾਣੇ ਪੈਂਦੇ ਇਹ ਸਭ ਪੂਰਨੇ ਪਾਣੇ ਨੇ ਧਨ ਅਰਪਣ ਕਰਨਾ ਫੁੱਲ ਅਰਪਣ ਕਰਨੇ ਵਸਤਰ ਅਰਪਣ ਕਰਨੇ ਅਨ ਅਰਪਣ ਕਰਨਾ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਜਾਚ ਆ ਜਾਵੇ। ਜਿਵੇਂ ਮਨ ਅਰਪਣ ਕੀਤਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਰੋਜ਼ Satsang ਵਿੱਚ ਆਣਾ, ਕਥਾ ਕੀਰਤਨ ਸੁਣਨਾ ਇਹ ਸਿਰਫ ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਇੱਕ ਦਿਨ ਅਸੀਂ ਆਪਣੀ ਮਤ ਭੇਟ ਕਰ ਦੇਈਏ। ਆਪਣਾ ਮਨ ਭੇਟ ਕਰ ਦੇਈਏ। ਜੇ ਜਿਸ ਦਿਨ ਆਪਣਾ ਮਨ ਦੇਣ ਨੂੰ ਜੀ ਕਰੇ, ਮਤ ਭੇਟ ਕਰਨ ਨੂੰ ਜੀ ਕਰੇ ਸਮਝ ਲਓ ਸਤ ਸੰਗ ਦਾ ਫਲ ਮਿਲ ਗਿਆ ਸਤ ਸੰਗ ਦੀ ਸਫਲਤਾ ਪ੍ਰਾਪਤ ਹੋ ਗਈ ਚੌਲੀ ਵਿੱਚ ਪੈ ਗਈ ਤੇ ਫਲ ਹੈ ਕਿਉਂਕਿ ਆਪਣਾ ਮਨ ਜੈਸੇ ਭੇਟ ਕਰਦਾ ਹੈ ਮਨੁੱਖ ਤੇ ਗੁਰੂ ਦੀ ਮਤ ਪ੍ਰਾਪਤ ਆਉਂਦੀ ਹੈ ਉਹ ਗੁਰੂ ਦੀ ਮਤ ਦੇ ਵਿੱਚ ਹੀ ਪਰਮਾਤਮਾ ਹੈ ਮਨੁੱਖ ਦੀ ਮਤ ਦੇ ਵਿੱਚ ਪਦਾਰਥ ਹੈ ਮਨੁੱਖ ਦੀ ਸੋਚਣੀ ਦੇ ਵਿੱਚ ਕੀ ਹੈ ਸੰਸਾਰ ਹੈ ਪਦਾਰਥ ਹੈ ਗੁਰੂ ਦੀ ਸੋਚਣੀ ਦੇ ਵਿੱਚ ਪਰਮਾਤਮਾ ਹੈ ਨਿਰੰਕਾਰ ਹੈ ਮਤ ਭੇਟ ਕੀਤੀ ਆਪਣੀ ਲੈ ਲਈ ਗੁਰੂ ਦੀ ਮਤ ਉਸੇ ਮਤ ਦੁਆਰਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਈਸ਼ਵਰ ਦੀ ਪ੍ਰਾਪਤੀ ਹੋ ਜਾਂਦੀ ਹੈ ਆਪਣੀ ਮਤ ਦੇ ਵਿੱਚ ਸ਼ਰਾਬ ਪੀਣਾ ਹੈ ਗੁਰੂ ਦੀ ਮਤ ਵਿੱਚ ਅੰਮ੍ਰਿਤ ਛਕਣਾ ਹੈ ਹਮ ਆਪਣੀ ਮਤ ਦੇ ਵਿੱਚ ਦੁਪਹਿਰ ਨੂੰ ਉੱਠਣਾ ਹੈ ਗੁਰੂ ਦੀ ਮਤ ਵਿੱਚ ਅੰਮ੍ਰਿਤ ਵੇਲੇ ਉੱਠ ਬਸ ਜਿਵੇਂ ਗੁਰੂ ਦੀ ਮਤ ਆਈ ਸਾਰੇ ਹੀ दैवी ਗੁਣ ਜੋ ਹੈ ਆ ਜਾਂਦੇ ਨੇ ਗੁਰੂ ਦੀ ਮਤ ਦੇ ਵਿੱਚ ਹੀ ਪ੍ਰਮਾਤਮਾ ਹੈ ਗੁਰੂ ਦੀ ਮੱਥ ਦੇ ਚ ਸਾਰਾ ਅਨੰਦ ਪਰਿਪੂਰਨ ਪਰਮਾਤਮਾ ਦਾ ਰਸ ਹੈ ਸਤਗੁਰ ਰਹਿਮਤ ਕਰਨ ਤੇ ਸਤ ਸੰਗ ਕਰਦੇਆ ਕਰਦੇਆ ਸਾਡਾ ਮਨ ਤਿਆਰ ਹੋਵੇ ਕਿ ਇਹ ਮਨ ਪੇਟ ਕਰ ਦੇਣਾ ਹੈ ਗੁਰੂ ਦੀ ਮੱਥ ਲੈ ਲੈਣੀ ਹੈ ਕੋਈ ਨੀ ਸ਼ਬਦ ਪ੍ਰਵਾਣ ਕਰਨਾ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਹ ਮਹਾਨ ਹੀਰਾ ਉਹ ਮਹਾਨ ਰੱਬੀ ਦੌਲਤ ਸਾਨੂੰ ਵੀ ਪ੍ਰਾਪਤ ਹੋਵੇ ਜਿਸ ਦੀ ਚਰਚਾ ਜਿਸ ਦਾ ਜ਼ਿਕਰ ਸਤਿਗੁਰੂ ਜੀ ਜੋ ਹੈ ਬਾਣੀ ਵਿੱਚ ਹੈ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਮਹਾਂਪੁਰਖਾਂ ਦਾ ਵੀ ਹਾਰਦਿਕ ਤੌਰ ਤੇ ਧੰਨਵਾਦ ਇਹ ਪਾਵਨ ਸਥਾਨ ਜਿੱਥੇ ਮੈਂ ਦੇਖਦਾ ਵਾਕਈ ਛੋਟੇ ਛੋਟੇ ਬੱਚਿਆਂ ਦੀ ਦੇਖ ਰਹਿਕ ਵੀ ਹੈ ਔਰ ਬਹੁਤ ਸੋਹਣੀ ਲੰਗਰ ਦੀ ਮਰਿਆਦਾ ਵੀ ਹੈ ਸੰਗਤ ਤੇ ਪੰਗਤ ਦਾ سلسلہ ਹੈ ਪਾਤਸ਼ਾਹ ਰਹਿਮਤ ਕਰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ਾਂ ਕਰਨ ਸੰਗਤ ਚਲਦੀ ਰਹੇ ਪੰਗਤ ਚਲਦੀ ਰਹੇ ਤੱਕ ਦੁਨੀਆਂ ਦੀਆਂ ਸਰੀਰਕ ਲੋੜਾਂ ਤੇ ਅਧਿਆਤਮਕ ਲੋੜਾਂ ਦੀ ਪੂਰਤੀ ਹੁੰਦੀ ਰਹੇ ਸਾਰਿਆਂ ਦਾ ਹਰ ਇੱਕ ਤੌਰ ਤੇ ਧੰਨਵਾਦ ਬੋਲ ਟੁਕ ਦੇ ਸ਼ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ